ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਖੜੇ ਹਾਂ ਤਾਜਪੁਰ ਰੋਡ ਦੇ ਵਾਟਰ ਟਰੀਟਮੈਂਟ ਪਲਾਂਟ ਦੇ ਬਾਹਰ। ਤੁਸੀਂ ਵੇਖ ਸਕਦੇ ਹੋ, ਵਾਟਰ ਟਰੀਟਮੈਂਟ ਪਲਾਂਟ ਦਾ ਕੰਮ ਹੈ ਜਿੰਨਾ ਵੀ ਵੇਸਟੇਜ ਡੈਂਗਾ ਦਾ ਪਾਣੀ ਹੈ, ਜਿੰਨਾ ਵੀ ਖਰਾਬ ਪਾਣੀ ਹੈ, ਉਹਨੂੰ ਸਾਫ਼ ਕਰਕੇ ਨਾਲੇ ਦੇ ਵਿੱਚ ਸੁੱਟਣਾ ਤਾਂ ਕਿ ਨਾਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਜਾਂ ਗੰਦਗੀ ਨਾ ਜਾਵੇ। ਪਲਾਂਟ ਦੇ ਬਾਹਰ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ, ਬਦ ਤੋਂ ਬੱਤਰ ਹਾਲਾਤ ਨੇ। ਲੰਘਣ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਸ ਤੋਂ ਇਲਾਵਾ ਇਹਦੇ ਪਾਣੀ ਦੇ ਵਿੱਚ ਕਈ ਤਰ੍ਹਾਂ ਦੇ ਮੱਛਰ ਪੈਦਾ ਹੋ ਰਹੇ ਨੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ। ਤੁਸੀਂ ਆਲੇ ਦੁਆਲੇ ਦੀ ਇੱਥੇ ਦੇਖ ਸਕਦੇ ਹੋ, ਦੁਕਾਨਦਾਰੀਆਂ ਨੂੰ ਵੀ ਇਹ ਜਿਹੜੇ ਪਾਣੀ ਦੇ ਹਾਲਾਤ ਆ ਖਰਾਬ ਕਰਦੇ ਆ। ਲੰਘਣ ਦਾ ਰਸਤਾ ਤੱਕ ਨਹੀਂ ਹੈਗਾ ਤੇ ਪਾਣੀ ਕਈ ਜਗ੍ਹਾ ਤੋਂ ਗਹਿਰਾ ਵੀ ਹੈ, ਜਿਹਦੇ ਕਰਕੇ ਇੱਥੇ ਕਈ ਵਾਰੀ ਕਈ ਕਨਵੈਂਸਾਂ ਗਿਰ ਜਾਂਦੀਆਂ ਵਾ।
ਸਫਾਈ ਕਰਾਈ ਜਾਵੇ ਇਹਦੀ, ਬਹੁਤ ਗੰਦਗੀ ਹੈ ਇੱਥੇ।
ਕੀ ਬਦਬੂ ਬੜੀ ਉੱਡਦੀ ਹੈ, ਉਹਦੇ ਨਾਲ ਮੱਛਰਾਂ ਦੇ ਨਾਲ ਬਿਮਾਰੀਆਂ ਲੱਗਦੀਆਂ।
ਇਹ ਬਹੁਤ ਗੰਦਗੀ ਹੈ, ਗੰਦ ਮਚਿਆ ਹੋਇਆ। ਇਹ ਸਫਾਈ ਹੋਣੀ ਚਾਹੀਦੀ ਹੈ। ਹੋਰ ਹੱਥ ਜੋੜ ਕੇ ਬੇਨਤੀ ਹੈ।
ਜਿਵੇਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਇੱਧਰਲੇ ਪਾਸੇ ਧਿਆਨ ਦਿਵਾਉਣਾ ਚਾਹੂੰਗਾ ਵੀ ਟਰੀਟਮੈਂਟ ਪਲਾਂਟ ਦੇ ਬਾਹਰ ਦੇ ਜੇ ਹਾਲਾਤ ਨੇ ਤਾਂ ਨੋਰਮਲ ਇਲਾਕਿਆਂ ਦੀ ਆਪਾਂ ਕੀ ਉਮੀਦ ਲਾਵਾਂਗੇ? ਉਮੀਦ ਕਰਦੇ ਹਾਂ ਕਿ ਵੀਡੀਓ ਉੱਚ ਅਧਿਕਾਰੀਆਂ ਤੱਕ ਜਾਊਗੀ ਤੇ ਉਹ ਇਹਦੇ ਤੇ ਧਿਆਨ ਦਿੰਦੇ ਹੋਏ ਇਹਦਾ ਹੱਲ ਕਰਾਉਣਗੇ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।